ਜਿਹੜੇ ਹੁਣ ਤੋਂ ਰੀਨਿਊ ਹੋ ਰਹੇ ਆਧਾਰ ਕਾਰਡ ਜਾਂ ਨਵੇਂ ਬਣ ਰਹੇ ਹੈਗੇ ਆ, ਉਹਦੇ ਵਿੱਚੋਂ ਪੰਜਾਬੀ ਚੋਂ ਨਾਂ ਜਿਹੜਾ ਬੰਦ ਕੀਤਾ ਜਾ ਰਿਹਾ ਹੈਗਾ।
ਹੂੰ
ਸੋ ਉਹਦੇ ਵਿੱਚ ਅੰਗਰੇਜ਼ੀ ਤੇ ਹਿੰਦੀ ਵਾਲੇ ਨਾਂ ਹੀ ਜਿਹੜੇ, ਜੇ ਸਾਰਾ ਕੁਝ ਸਿੱਖਾਂ ਦੇ ਗਲ ਹੀ ਪੈਣਾ, ਸਿੱਖਾਂ ਨੇ ਆਪਣੇ ਜਜ਼ਬੇ ਚੋਂ ਸੰਘਰਸ਼ ਮਿਲਾਉਣਾ, ਤੇ ਫਿਰ ਆ ਜਿਹੜਾ ਪੰਜਾਬੀਅਤ ਵਾਲਾ ਸੰਕਲਪ ਆ, ਸਾਨੂੰ ਲੱਗਦਾ ਵੀ ਉਹ ਬੋਗਸ ਆ, ਜਿਹੜੀ ਅਸੀਂ ਵਾਰ-ਵਾਰ ਕਹਿ ਰਹੇ ਹੈਗੇ ਆ।
ਹੂੰ
ਖਾਸ ਕਰਕੇ ਜਿਹੜੇ ਖੱਬੇ ਪੱਖੀ ਆਪਣੇ ਆਪ ਨੂੰ ਪੰਜਾਬੀਅਤ ਦੇ ਦਾਅਵੇਦਾਰ ਮੰਨਦੇ ਆ, ਸੋ ਅਸੀਂ ਦੇਖਾਂਗੇ ਹੁਣ ਵੀ ਉਹ ਪੰਜਾਬੀਅਤ ਲਈ ਕਿੰਨੇ ਕੁ ਇਮਾਨਦਾਰ ਨੇ ਜਾਂ ਉਹ ਕਿੰਨਾ ਕੁ ਵੱਡਾ ਸੰਘਰਸ਼ ਚਲਾਉਂਦੇ ਹੈਗੇ ਆ।
ਹੂੰ ਅ, ਸਰਦਾਰ ਅਵਤਾਰ ਸਿੰਘ ਜੀ, ਐਸ ਵਾਈ ਐਲ ਨੂੰ ਲੈ ਕੇ ਵੀ ਜਿਹੜੀ ਹੈ ਪਿਛਲੇ ਦਿਨੀ ਪੰਜਾਬ ਅਤੇ ਹਰਿਆਣਾ ਦੇ ਮੁੱਖ ਮੰਤਰੀਆਂ ਦੀ ਜਿਹੜੀ ਮੀਟਿੰਗ ਹੈ ਸੈਂਟਰ ਵੱਲੋਂ ਕਰਵਾਈ ਜਾਂਦੀ ਹੈ, ਕੀ ਪੰਜਾਬ ਦੇ ਮੁੱਖ ਮੰਤਰੀ ਆਪਣਾ ਜਿਹੜਾ ਪੱਖ ਹੈ ਜਾਂ ਪੰਜਾਬ ਦਾ ਅਸਲ ਪੱਖ ਉਹ ਰੱਖਣ ਦੇ ਵਿੱਚ ਕਾਮਯਾਬ ਹੋਏ, ਜਾਂ ਫਿਰ ਉਹੀ ਜਿਹੜਾ ਆਪਾਂ ਕਹਿ ਲਈਏ ਕਿ ਜੋ ਪਾਰਟੀ ਦੀ ਮਿਡਲ ਵਾਲੀ ਜਿਹੜੀ ਨੀਤੀ ਹੈਗੀ ਉਸੇ ਤੇ ਹੀ ਚੱਲਦੇ ਨੇ?
ਹਾਂ, ਨਹੀਂ, ਉਹਦੇ ਤੇ ਚੱਲਿਆ ਪੰਜਾਬ ਵਿਰੋਧੀ ਸਟੈਂਡ ਰਿਹਾ ਭਗਵੰਤ ਮਾਨ ਦਾ।
ਹੂੰ
ਸੋ ਇਹ ਕਹਿ ਰਹੇ ਹੈਗੇ ਵੀ ਪੰਜਾਬ ਨੂੰ ਹੋਰ ਪਾਸਿਆਂ ਤੋਂ ਪਾਣੀ ਲਿਆ ਕੇ ਦਿਓ, ਅਸੀਂ ਫਿਰ ਹਰਿਆਣੇ ਨੂੰ ਪਾਣੀ ਦੇ ਦੇਵਾਂਗੇ।
ਹੂੰ
ਇਹ ਬਿਲਕੁਲ ਗਲਤ ਹੈ। ਹਰਿਆਣਾ ਹੋਰ ਰਿਸੋਰਸਿਸ ਤੋਂ ਪਾਣੀ ਲੈ ਲਵੇ, ਪਹਿਲਾਂ ਪੰਜਾਬ ਦੇ ਪਾਣੀਆਂ ਦੀ ਮਾਲਕੀ ਆ ਜਿਹੜੀ ਉਹ ਤੈਅ ਹੋਵੇ।
ਹੂੰ
ਮੁੱਖ ਮੰਤਰੀ ਦਾ ਸਟੈਂਡ ਇਹ ਹੋਣਾ ਚਾਹੀਦਾ, ਪੰਜਾਬ ਦਾ ਸਟੈਂਡ ਇਹ ਹੈ, ਪੰਜਾਬ ਆਪਣੇ ਪਾਣੀ ਦਾ ਮਾਲਕ ਹੈ, ਨਾ ਰਾਜਸਥਾਨ ਰਾਈਪੇਰੀਅਨ ਆ, ਨਾ ਹਰਿਆਣਾ ਰਾਈਪੇਰੀਅਨ ਆ।
ਹੂੰ
ਪੰਜਾਬ ਆਪਣੇ ਪਾਣੀ ਦਾ ਮਾਲਕ ਹੈਗਾ। ਅਸੀਂ ਫੈਸਲਾ ਕਰਾਂਗੇ ਕਿਹਨੂੰ ਕਿੰਨਾ ਪਾਣੀ ਦੇਣਾ। ਅਸੀਂ ਪਾਣੀ ਤੋਂ ਮੁਨਕਰ ਨਹੀਂ ਹੋ ਰਹੇ, ਹਨਾ, ਵੀ ਕਿਸੇ ਨੂੰ ਜਿਹੜਾ ਹੈਗਾ ਵੀ ਪਿਆਸ ਤੋਂ ਨਹੀਂ ਅਸੀਂ ਮੁੱਕਰ ਰਹੇ, ਪਰ ਪਾਣੀਆਂ ਦਾ ਮਾਲਕ ਕੌਣ ਆ ਜਦੋਂ ਤੱਕ ਕਾਨੂੰਨ ਇਹ ਫੈਸਲਾ ਨਹੀਂ ਕਰਦਾ।
ਹੂੰ ਹੂੰ ਜੀ ਹੂੰ
ਹੁਣ ਇਹ ਕਹਿਣਾ ਵੀ ਸਾਨੂੰ ਹੋਰ ਰਿਸੋਰਸਿਸ ਤੋਂ ਪਾਣੀ ਦੇ ਦਿਓ, ਅਸੀਂ ਦੇ ਦਾਂਗੇ, ਫਿਰ ਅਸੀਂ ਮਿਡਲਮੈਨ ਕਾਹਤੋਂ ਬਣਦੇ ਆ?
ਹੂੰ
ਹਰਿਆਣਾ ਤੇ ਰਾਜਸਥਾਨ ਹੋਰ ਰਿਸੋਰਸਿਸ ਤੋਂ ਪਾਣੀ ਲੈ ਲੈਣ, ਪੰਜਾਬ ਦਾ ਪਾਣੀ ਪੰਜਾਬ ਲਈ ਰਹੀ।
ਹੂੰ
ਅਸੀਂ ਅਸੀਂ ਕਿਸੇ ਤੋਂ ਹੋਰ ਤੋਂ ਮੰਗਦੇ ਨਹੀਂ, ਅਸੀਂ ਤਾਂ ਪੰਜਾਬ ਦਾ ਪਾਣੀ ਪੰਜਾਬ ਲਈ ਜਿਹੜਾ ਹੈਗਾ ਉਹ ਰੱਖਣਾ ਚਾਹੁੰਦੇ ਹੈਗੇ ਆ।
ਜੀ ਹੂੰ
ਸਾਡੇ ਪਾਣੀ ਦੀ ਮੁਫਤ ਵਿੱਚ ਲੁੱਟ ਹੋ ਰਹੀ ਹੈ, ਜਿਹੜਾ ਰਾਜਸਥਾਨ ਨੂੰ ਗਿਆ ਉਹਦਾ ਮੁਆਵਜ਼ਾ ਦਿੱਤਾ ਜਾਵੇ, ਜਿਹੜਾ ਹਰਿਆਣਾ ਨੂੰ ਗਿਆ ਉਹਦਾ ਮੁਆਵਜ਼ਾ ਦਿੱਤਾ ਜਾਵੇ। ਸੋ ਪੰਜਾਬ ਦੀ ਇਹ ਮੰਗ ਹੈ ਵੀ ਪਾਣੀਆਂ ਦਾ ਮਾਲਕ ਕੌਣ ਆ, ਪਹਿਲਾਂ ਐਸ ਵਾਈ ਐਲ ਬਣਨ ਤੋਂ ਪਹਿਲਾਂ ਮਾਲਕੀ ਆ ਜਿਹੜੀ ਤੈਅ ਕੀਤੀ ਜਾਵੇ, ਉਹ ਨਹੀਂ ਤੈਅ ਕੀਤੀ ਜਾ ਰਹੀ।
ਜੀ
ਭੰਬਲ ਭੂਸੇ ਪਾ ਕੇ ਮੁੱਖ ਮੰਤਰੀ ਵੀ ਗਲਤ ਸਟੈਂਡ ਲੈ ਰਹੇ ਆ, ਉਹਨਾਂ ਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ।
ਹੂੰ
ਪੰਜਾਬ ਲਈ ਖੜਨਾ ਚਾਹੀਦਾ, ਮਾਂ ਧਰਤੀ ਲਈ ਖੜਨਾ ਚਾਹੀਦਾ।
ਜੀ ਬਿਲਕੁਲ ਜੀ। ਦੂਜੇ ਬੰਨੇ ਗੱਲਬਾਤ ਕਰ ਲੈਣੇ ਕਿ ਪੰਜਾਬ ਦੇ ਵਿੱਚ ਅਧਾਰ ਕਾਰਡਾਂ ਤੋਂ ਪੰਜਾਬੀ ਨੂੰ ਹੀ ਜਿਹੜਾ ਹੈ ਪਿੱਛੇ ਕੀਤਾ ਜਾ ਰਿਹਾ ਹੈ। ਅ, ਸਰਦਾਰ ਅਵਤਾਰ ਸਿੰਘ ਜੀ, ਆਪਣੇ ਆਪ ਨੂੰ ਅ, ਪੰਜਾਬੀ ਦੇ ਦਾਅਵੇਦਾਰ ਅਖਵਾਉਣ ਵਾਲੇ ਇਸ ਸਾਰੇ ਮਸਲੇ ਤੇ ਚੁੱਪ ਕਿਉਂ ਹੈਗੇ ਨੇ? ਕਿਵੇਂ ਦੇਖਦੇ ਹੋ ਜੇ ਤਾਮਿਲਨਾਡੂ ਵਾਲੇ, ਜੇ ਆਪਾਂ ਕਹਿ ਲਈਏ ਕਿ ਪੂਰੇ ਦੱਖਣ ਵਾਲੇ ਆਪਣੀ ਭਾਸ਼ਾ ਨੂੰ ਲੈ ਕੇ, ਈਵਨ ਕਿ ਉਹ ਤਾਂ ਜਿਹੜੀ ਥ੍ਰੀ ਲੈਂਗੁਏਜ ਥਿਊਰੀ ਹੈਗੀ ਆ ਜਿਹੜੀ ਆ ਰਹੀ ਆ ਭਾਸ਼ਾ ਦੇ ਆਧਾਰ ਤੇ ਕਿ ਥੋਪੀ ਜਾਵੇ ਹਿੰਦੀ, ਉਹਨੂੰ ਜਿਹੜਾ ਉਹ ਕੱਟ ਰਹੇ ਹੈਗੇ ਆ, ਤੇ ਫਿਰ ਇਧਰ ਪੰਜਾਬ ਵਾਲੇ ਤਾਂ ਆਧਾਰ ਕਾਰਡਾਂ ਤੋਂ ਵੀ ਜੇ ਪੰਜਾਬੀ ਗਾਇਬ ਹੋਊਗੀ ਫਿਰ ਕਿੱਥੇ ਜਾਵਾਂਗੇ ਆਪਾਂ?
ਉਹਨੂੰ ਰੱਦ ਕਰ ਰਹੇ ਆ। ਹਾਂਜੀ ਹਾਂਜੀ, ਉਸ ਇੱਕ ਨਵੀਂ ਖਬਰ ਆ ਜਿਹੜੀ ਆਈ ਹੈਗੀ ਆ ਵੀ ਜਿਹੜੇ ਹੁਣ ਤੋਂ ਰੀਨਿਊ ਹੋ ਰਹੇ ਆਧਾਰ ਕਾਰਡ ਜਾਂ ਨਵੇਂ ਬਣ ਰਹੇ ਹੈਗੇ ਆ, ਉਹਦੇ ਵਿੱਚੋਂ ਪੰਜਾਬੀ ਚੋਂ ਨਾਂ ਜਿਹੜਾ ਬੰਦ ਕੀਤਾ ਜਾ ਰਿਹਾ ਹੈਗਾ।
ਹੂੰ
ਸੋ ਉਹਦੇ ਵਿੱਚ ਅੰਗਰੇਜ਼ੀ ਤੇ ਹਿੰਦੀ ਵਾਲੇ ਨਾਂ ਹੀ ਜਿਹੜੇ ਅਜੀਤ ਅਖਬਾਰ ਨੇ ਜਿਹੜੀ ਵੱਡੀ ਸਟੋਰੀ ਆ ਪਿਛਲੇ ਦਿਨੀ ਲਾਈ ਹੈਗੀ ਆ, ਸੋ ਉਹਦੇ ਚੋਂ ਕਰਿਆ ਜਾ ਰਿਹਾ। ਸੋ ਪੰਜਾਬ ਪੱਖੀਆਂ ਨੂੰ, ਖਾਸ ਕਰਕੇ ਜਿਹੜੇ ਖੱਬੇ ਪੱਖੀ ਆਪਣੇ ਆਪ ਨੂੰ ਪੰਜਾਬੀਅਤ ਦੇ ਦਾਅਵੇਦਾਰ ਮੰਨਦੇ ਆ, ਸੋ ਅਸੀਂ ਦੇਖਾਂਗੇ ਹੁਣ ਵੀ ਉਹ ਪੰਜਾਬੀਅਤ ਲਈ ਕਿੰਨੇ ਕੁ ਇਮਾਨਦਾਰ ਨੇ ਜਾਂ ਉਹ ਕਿੰਨਾ ਕੁ ਵੱਡਾ ਸੰਘਰਸ਼ ਚਲਾਉਂਦੇ ਹੈਗੇ ਆ ਜਾਂ ਇਸ ਮੰਗ ਨੂੰ ਮਨਵਾਉਣ ਦੇ ਉਹ ਕਿੰਨਾ।
ਹੂੰ
ਜੇ ਸਾਰਾ ਕੁਝ ਸਿੱਖਾਂ ਦੇ ਗਲ ਹੀ ਪੈਣਾ, ਸਿੱਖਾਂ ਨੇ ਆਪਣੇ ਜਜ਼ਬੇ ਚੋਂ ਸੰਘਰਸ਼ ਮਿਲਾਉਣਾ, ਤੇ ਫਿਰ ਆ ਜਿਹੜਾ ਪੰਜਾਬੀਅਤ ਵਾਲਾ ਸੰਕਲਪ ਆ, ਸਾਨੂੰ ਲੱਗਦਾ ਵੀ ਉਹ ਬੋਗਸ ਆ, ਜਿਹੜੀ ਅਸੀਂ ਵਾਰ-ਵਾਰ ਕਹਿ ਰਹੇ ਹੈਗੇ ਆ।
ਹੂੰ
ਪਿਛਲੇ ਦਿਨੀ ਕਿਸੇ ਵਿਅਕਤੀ ਨੇ, ਪੰਜਾਬ ਦੇ ਵਿਅਕਤੀ ਨੇ ਹਾਈ ਕੋਰਟ ਵਿੱਚ ਰਿਟ ਪਾਈ ਸੀ ਵੀ ਜਿਹੜੀ ਲੈਂਡ ਪੂਲਿੰਗ ਨੀਤੀ ਇਹ ਲੈ ਕੇ ਆ ਰਹੇ ਹੈਗੇ ਆ, ਇਹ ਸੁਪਰੀਮ ਕੋਰਟ ਦਾ ਜਿਹੜਾ ਦੋ ਹਜ਼ਾਰ ਤੇਰਾਂ ਵਾਲੇ ਆਦੇਸ਼ ਆ ਉਹਦੀ ਵਿਰੋਧ ਚ ਆ। ਉਹਦੇ ਵਿੱਚ ਸੁਪਰੀਮ ਕੋਰਟ ਨੇ ਇਹ ਹਦਾਇਤਾਂ ਦਿੱਤੀਆਂ ਹੋਈਆਂ ਨੇ ਵੀ ਜਿਹੜੀ ਜ਼ਮੀਨ ਲਈ ਜਾਣੀ ਆ ਉੱਥੇ ਤੋਂ ਜਿਹੜੇ ਡਿਸਪਲੇਸ ਹੋਣਗੇ ਕਿਸਾਨ, ਛੋਟੇ ਕਿਸਾਨ ਵੀ ਔਰ ਉਸ ਕਿਸਾਨੀ ਦੇ ਨਾਲ ਜੁੜੇ ਹੋਏ ਜਿਹੜੇ ਮਜ਼ਦੂਰ ਆ, ਵੀ ਉਹਨਾਂ ਨੂੰ ਜਿਹੜਾ ਉਹ ਡਿਸਪਲੇਸਮੈਂਟ ਹੋਣੀ ਆ ਉਹਦੇ ਬਾਰੇ ਤੁਸੀਂ ਪ੍ਰੀਵੀਅਸਲੀ ਕੋਈ ਸਰਵੇ ਕਰਕੇ ਉਹਨਾਂ ਨੂੰ ਵਸਾਉਣ ਦਾ ਯਤਨ ਕਰਿਆ ਜਾਂ ਨਹੀਂ ਕਰਿਆ।
ਹੂੰ ਹੂੰ ਜੀ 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 ਹੂੰ
ਸਰਕਾਰ ਇਹ ਕਹਿ ਰਹੀ ਹੈ ਕਿ ਵੀ ਹਾਲੇ ਤਾਂ ਅਸੀਂ ਜ਼ਮੀਨ ਲੈਣ ਦੀ ਸਥਿਤੀ 'ਚ ਹੀ ਹੈਗੇ ਆ, ਹਾਲੇ ਡਿਵੈਲਪਮੈਂਟ ਸ਼ੁਰੂ ਨਹੀਂ ਹੋਈ, ਇਹ ਮਸਲਾ ਬਾਅਦ ਚੋਂ ਵਿਚਾਰਿਆ ਜਾਊਗਾ ਜਦੋਂ ਜ਼ਮੀਨ ਲੈ ਲਾਂਗੇ।
ਹੂੰ ਜੀ ਜੀ
ਉੱਥੋਂ ਜੱਜ ਸਾਹਿਬ ਨੇ ਕਿਹਾ, ਉਹ ਤੋਂ ਫਿਰ ਵਕੀਲ ਵਕੀਲਾਂ ਦੀ ਪੂਰੀ ਟੀਮ ਹੈ ਜਿਹੜੀ ਉਸ ਵਿਅਕਤੀ ਵੱਲੋਂ ਆਈ ਆ, ਮੇਰੇ ਖਿਆਲ ਪੰਜ ਜਾਂ ਛੇ ਵਕੀਲ ਆ ਜਿਹੜੇ ਸਰਕਾਰ ਦੇ ਖਿਲਾਫ ਭੁਗਤੇ ਆ, ਜਿਹੜੇ ਸੀਨੀਅਰ ਹਾਈ ਕੋਰਟ ਦੇ ਵਕੀਲ ਆ, ਉਹਨਾਂ ਨੇ ਇਹ ਕਿਹਾ ਹੈਗਾ ਵੀ ਸੁਪਰੀਮ ਕੋਰਟ ਦੀਆਂ ਹਦਾਇਤਾਂ ਇਹ ਹੈਗੀਆਂ ਨੇ ਵੀ ਸਾਰਾ ਕੁਝ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਕੋਲ ਪ੍ਰੀ ਪਲੈਨਿੰਗ ਚਾਹੀਦੀ ਹੈਗੀ ਆ ਵੀ ਡਿਸਪਲੇਸਡ ਬੰਦਿਆਂ ਨੂੰ ਕਿੱਥੇ ਵਸਾਇਆ ਜਾਣਾ, ਉਹਨਾਂ ਦਾ ਰੁਜ਼ਗਾਰ ਦੇ ਮਸਲੇ ਆ ਕਿੱਦਾਂ ਹੱਲ ਹੋਣੇ ਹੈਗੇ।
ਹੂੰ ਹੂੰ ਜੀ ਹੂੰ
ਇਸੇ ਕਰਕੇ ਹਾਈ ਕੋਰਟ ਨੇ ਇਹ ਰੋਕ ਆ ਜਿਹੜੀ ਲਾਈ ਹੈਗੀ ਆ। ਹੁਣ ਪੰਜਾਬ ਸਰਕਾਰ ਸੁਪਰੀਮ ਕੋਰਟ 'ਚ ਜਾਵੇਗੀ ਤੇ ਮੇਰਾ ਖਿਆਲ ਜੇ ਇਸ ਆਧਾਰ ਤੇ ਸੁਪਰੀਮ ਕੋਰਟ ਵਿੱਚ ਵੀ ਉਸੇ ਤਰ੍ਹਾਂ ਜਿਰ੍ਹਾ ਕੀਤੀ ਜਾਵੇ।
ਪਰ ਇਹ ਇਹਦੇ 'ਚ ਤੁਹਾਨੂੰ ਇਦਾਂ ਨਹੀਂ ਲੱਗਦਾ ਕਿ ਕਿਤੇ ਨਾ ਕਿਤੇ ਸਰਕਾਰ ਨੇ ਮੌਕਾ ਗਵਾ ਦਿੱਤਾ ਹੈ? ਜੇ ਹੁਣ ਆਪਾਂ ਕਹੀਏ ਕਿ ਉੱਦਾਂ ਵਾਪਸ ਨਹੀਂ ਸੀ ਲੈ ਸਕਦੇ, ਪਰ ਜੇ ਹਾਈ ਕੋਰਟ ਦੇ ਥਰੂ ਵਾਪਸ ਲੈ ਲੈਂਦੇ ਜਾਂ ਕਿਤੇ ਰੋਕਾ ਲਾ ਲੈਂਦੇ, ਤੇ ਫਿਰ ਹੁਣ ਅਸੀਂ ਵੀ ਕੋਰਟ ਨੇ ਕਹਿਤਾ ਤੇ ਅਸੀਂ ਕੋਰਟ ਦਾ ਮੰਨਦੇ ਹੈਗੇ ਆ।
ਹਾਂ, ਚੰਗੀ ਗੱਲ ਸੀ। ਹੂੰ
ਹੁਣ ਇੱਥੇ ਜੇ ਸੁਪਰੀਮ ਕੋਰਟ ਜਾਂਦੇ, ਜੇ ਉਧਰੋਂ ਵੀ ਇਧਰੋਂ ਲੋਕਾਂ ਦਾ ਵਿਰੋਧ, ਉਧਰੋਂ ਸੁਪਰੀਮ ਕੋਰਟ, ਫਿਰ ਇਹ ਤੇ ਨੁਕਸਾਨ ਨਹੀਂ ਹੋਏਗਾ ਪੋਲੀਟੀਕਲੀ?
ਨਹੀਂ, ਉਹ ਉਹ ਅਸਲ ਅਸਲ ਉਹ ਹੁਣ ਉਹਨਾਂ ਨੂੰ ਪੋਲੀਟੀਕਲ ਨੁਕਸਾਨ ਦਾ ਫਰਕ ਹੀ ਨਹੀਂ ਹੈਗਾ। ਉਹਨਾਂ ਨੂੰ ਇਹ ਪਤਾ ਵੀ ਅਸੀਂ ਹੁਣ ਨਹੀਂ ਆ ਰਹੇ ਪੰਜਾਬ 'ਚ, ਇਸ ਲਈ ਜਿੰਨੇ ਕੁ ਪੈਸੇ ਲੁੱਟ ਮਾਰਦੇ ਕਿਸੇ ਪਾਸਿਓਂ ਬਿਲਡਰਾਂ ਨਾਲ, ਹੋਰ ਰੀਅਲ ਅਸਟੇਟ ਏਜੰਟਾਂ ਨਾਲ ਮਾ ਕੇ ਮਿਲਦੇ ਹੈਗੇ ਆ ਵੀ ਜ਼ਮੀਨ ਸਾਡੇ ਕੋਲ ਉਪਜਾਊ ਹੈਗੇ ਆ, ਉਹਦੇ ਫਿਰ ਜਿਹੜਾ ਕਰੋੜਾਂ ਰੁਪਇਆ ਦਾ।
ਹੂੰ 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 ਜੀ ਹੂੰ
ਇੱਕ ਪੰਜਾਬੀ ਟ੍ਰਿਬਿਊਨ ਵਿੱਚ ਜਿਸ ਤਰ੍ਹਾਂ ਹੈਗੇ ਚਰਨਜੀਤ ਭੁੱਲਰ ਨੇ ਰਿਪੋਰਟ ਲਾਈ ਹੈਗੀ ਆ, ਪਿਛਲੇ ਪੈਂਤੀ ਚਾਲੀ ਸਾਲਾਂ ਦੌਰਾਨ ਜਿਹੜੀ ਇਸ ਤਰ੍ਹਾਂ ਜ਼ਮੀਨ ਲਈ ਗਈ ਹੈ ਉਹ ਉਹਦੀ ਕੋਈ ਡਿਵੈਲਪਮੈਂਟ ਨਹੀਂ ਹੋਈ, ਉਹ ਇਸ ਤਰ੍ਹਾਂ ਹੀ ਖੇਤ ਹੀ ਪਏ ਨੇ।
ਹੂੰ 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 ਹੂੰ
ਉਹਨੇ ਉਹਨੇ ਪੰਜਾਬੀ ਟ੍ਰਿਬਿਊਨ 'ਚ ਬਹੁਤ ਵਧੀਆ ਰਿਪੋਰਟ ਆ ਜਿਹੜੀ ਲਾਈ ਹੈਗੀ ਵੀ ਜੋ ਜ਼ਮੀਨਾਂ ਜਿਹੜੀਆਂ ਨਾ ਵੀ ਵੀ ਸਰਕਾਰ ਨੇ ਲਈਆਂ ਸੀ, ਲੰਬੀ ਸਟੋਰੀ ਆ, ਬਹੁਤ ਪੁਰਾਣੀਆਂ, ਬਰਨਾਲੇ ਦੇ ਲਾਗੇ, ਬਠਿੰਡੇ ਦੇ ਲਾਗੇ, ਚੰਡੀਗੜ੍ਹ ਦੇ ਲਾਗੇ, ਉਹ ਵੀਹ ਵੀਹ ਪੱਚੀ ਪੱਚੀ ਸਾਲ ਪਹਿਲਾਂ ਜਿਹੜੀਆਂ ਜ਼ਮੀਨਾਂ ਲਈਆਂ ਸੀ ਉਹ ਵੀਰਾਨ ਪਈਆਂ ਨੇ।
ਹੂੰ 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 ਹੂੰ
ਸੋ ਉਹਦੇ 'ਚ ਉਹਨੇ ਲਾਇਆ ਵੀ ਕੁਛ ਨਹੀਂ ਹੋਵੇਗਾ, ਜਸਟ ਸੌਦੇਬਾਜ਼ੀ ਕਰਕੇ ਕਿਸੇ ਨੂੰ ਦੇ ਦਿੱਤੀ ਜਾਏਗੀ ਤੇ ਜਿਹੜੇ ਰਾਜਨੀਤੀਵਾਨ ਆ ਉਹ ਆਪਣੀ ਜੇਬ 'ਚ ਜਿਹੜਾ ਮਿਡਲ ਮਨੀ ਦਾ ਪੈਸਾ ਉਹ ਲੈਣਗੇ। ਸੋ ਆਮ ਆਦਮੀ ਪਾਰਟੀ ਲਈ ਇਹ ਮੌਕਾ ਸੀ ਵੀ ਉਹ ਹਾਈ ਕੋਰਟ ਦਾ ਬਹਾਨਾ ਲਾ ਕੇ ਇੱਥੇ ਰੁਕ ਜਾਂਦੇ।
ਜੀ ਹੂੰ
ਹੁਣ ਸਾਨੂੰ ਲੱਗਦਾ ਵੀ ਉਹਨਾਂ ਨੂੰ ਪਤਾ ਲੱਗ ਗਿਆ ਵੀ ਅਸੀਂ ਵਾਪਸ ਨਹੀਂ ਆਉਣਾ। ਸੋ ਜਿੰਨਾ ਕੁ ਇਹਨੂੰ ਇਸ ਪੰਜਾਬ ਨੂੰ ਇੱਕ ਬਸਤੀ ਦੇ ਤੌਰ ਤੇ ਦੇਖਿਆ ਜਾ ਰਿਹਾ, ਇਸ ਬਸਤੀ ਨੂੰ ਜਿੰਨਾ ਕੁ ਲੁੱਟ ਸਕਦੇ ਆ ਲੁੱਟ ਲਓ, ਤੋਂ ਅਗਲੀ ਵਾਰੀ ਕੋਈ ਚਾਂਸ ਨਹੀਂ ਮਿਲਣਾ।
ਜੀ ਜੀ ਬਿਲਕੁਲ ਜੀ। ਔਰ ਬਕਾਇਦਾ ਇਹਦੇ ਵਿੱਚ ਕਾਨੂੰਨ ਦੇ ਵਿੱਚ ਇਹ ਵੀ ਟਰਮਸ ਹੈਗੀਆਂ ਨੇ ਕਿ ਪਹਿਲਾਂ ਜਿਹੜੀਆਂ ਉਹ ਜ਼ਮੀਨਾਂ ਲਈਆਂ ਜਾਣਗੀਆਂ ਜਿਹੜੀਆਂ ਬੰਜਰ ਨੇ, ਜਿੱਥੇ ਕੁਝ ਖੇਤੀ ਵਗੈਰਾ ਨਹੀਂ ਹੋ ਸਕਦੀ। ਪਰ ਪੰਜਾਬ ਦੀ ਜਿਹੜੀ ਇਸ ਲੈਂਡ ਪੂਲਿੰਗ 'ਚ ਬਹੁਤਾਤ ਜ਼ਮੀਨ ਹੈ, ਬੜੀ ਜ਼ਰਖੇਜ਼, ਬੜੀ ਉਪਜਾਊ ਜ਼ਮੀਨ ਹੈ, ਜਿੱਥੇ ਇੰਨੀ ਜ਼ਿਆਦਾ ਖੇਤੀ ਹੁੰਦੀ ਹੈ। ਕੋਈ ਸਰਵੇ ਨਹੀਂ ਕਰਾਈ ਗਈ, ਕੋਈ ਲੋਕਾਂ ਦੀ ਮੰਗ ਸ਼ਹਿਰੀਕਰਨ ਨੂੰ ਲੈ ਕੇ ਉਹ ਨਹੀਂ ਦੇਖੀ ਗਈ, ਕੋਈ ਇਸ ਤਰ੍ਹਾਂ ਦਾ ਸਾਹਮਣੇ ਨਹੀਂ ਆਇਆ। ਬਸ ਉੱਪਰੋਂ ਇੱਕ ਹੁਕਮ ਆ ਜਾਂਦਾ ਹੈ ਤੇ ਫਿਰ ਹੁਕਮ ਨੂੰ ਜਿਹੜਾ ਹੈ ਅੱਗੇ ਲਾਗੂ ਕਰਨ ਦੀ ਜਿਹੜੀ ਹੈ ਕੋਸ਼ਿਸ਼ ਆਪਾਂ ਦੇਖ ਰਹੇ ਹਾਂ ਕਿ ਹੋ ਰਹੀ ਹੈ। ਪਰ ਪੰਜਾਬ ਦੇ ਲੋਕ ਦੂਜੇ ਬੰਨੇ ਖੜੇ ਹੋਏ ਨੇ, ਦੇਖਦੇ ਹਾਂ ਕਿ ਇਸ ਦੇ ਵਿੱਚ ਜਿੱਤ ਕਿਹਦੀ ਹੁੰਦੀ ਹੈ।
ਇੱਕ ਪੰਜਾਬ ਦਾ ਇਹ ਵੀ ਹੈਗਾ ਵੀ ਟੈਕਨੀਕਲੀ ਵੀ ਇਹ ਹੈਗਾ ਵੀ ਇੰਡੀਆ ਵਿੱਚ ਜਿਹੜਾ ਹੈਗਾ, ਜਿਹੜਾ ਅਰਬਨਾਈਜੇਸ਼ਨ ਆ ਉਹ ਬਾਈ ਪਰਸੈਂਟ ਆ, ਪੰਜਾਬ ਵਿੱਚ ਆਲਰੇਡੀ ਇਕੱਤੀ ਪਰਸੈਂਟ ਹੋ ਚੁੱਕਿਆ ਹੈ।
ਹੂੰ ਜੀ ਜੀ ਹੂੰ ਹੂੰ ਹੂੰ
ਸਾਨੂੰ ਤਾਂ ਘਟਾਉਣ ਦੀ ਲੋੜ ਆ, ਪਿੰਡ ਵਸਾਉਣ ਦੀ ਲੋੜ ਆ, ਤਾਂ ਕਿ ਉਹਨੂੰ ਬਾਈ ਪਰਸੈਂਟ ਤੇ ਲਿਆਉਣ ਦੀ ਲੋੜ ਹੈਗੀ ਆ।
ਜੀ ਜੀ ਇੰਡ ਜੀ ਇੰਡੀਆ 'ਚ ਇਕੱਤੀ ਪੁਆਇੰਟ ਅੱਠ ਬੱਤੀ ਪਰਸੈਂਟ, ਪੰਜਾਬ 'ਚ ਬਤਾਲੀ ਪਰਸੈਂਟ ਆਲਰੇਡੀ।
ਪਰ ਹਾਂ ਇਦਾਂ ਇਸ ਤਰ੍ਹਾਂ
ਤੇ ਤੁਸੀਂ ਇਹ ਦੇਖੋ ਕਿ ਜਦੋਂ ਹੁਣ ਪੈਂਹਠ ਹਜ਼ਾਰ ਕਰੋੜ ਜੀ ਇਹ ਵਾਲਾ ਲੈ ਲੈਣਗੇ ਤੇ ਫਿਰ ਉਹ ਬਤਾਲੀ ਪਰਸੈਂਟ ਕਿੱਥੇ ਚੱਲ ਜੂਗਾ?
ਤਾਂ ਪੰਜਾਹ ਤੇ ਪੰਜਾਹ ਤੇ ਚਲਿਆ ਜਾਊਗਾ। ਸੋ
ਔਰ ਫਿਰ ਜੇ ਡੈਮੋਗ੍ਰਾਫਿਕਲੀ ਵੀ ਆਪਾਂ ਦੇਖੀਏ, ਫਿਰ ਜਿਹੜੇ ਉਹ ਫਲੈਟ ਬਣਨਗੇ ਉਹਨਾਂ ਜਾ ਕੇ ਰਹੂਗਾ ਕੌਣ?
ਹਾਂ ਨਹੀਂ ਨਹੀਂ ਸਾਡੇ ਅਸੀਂ ਆਦੀ ਨਹੀਂ ਹੈਗੇ, ਅਸੀਂ ਤਾਂ ਆਮ ਘਰਾਂ 'ਚ ਖੁੱਲੇ ਖੇਤਾਂ 'ਚ।
ਕਿਉਂਕਿ ਪੰਜਾਬ ਵਾਲੇ ਤੇ ਬਹੁਤਾਤ ਪਰਿਵਾਰ ਤੇ ਫਲੈਟਾਂ 'ਚ ਰਹਿਣ ਦੇ ਆਦੀ ਨਹੀਂ ਹੈਗੇ। ਜੀ ਜੀ ਤੇ ਫਿਰ ਫਿਰ ਉਹ ਫਿਰ ਹਿਮਾਚਲ ਵਾਲੇ ਆਉਣਗੇ, ਰਾਜਸਥਾਨ ਵਾਲੇ ਆਉਣਗੇ, ਹਰਿਆਣੇ ਵਾਲੇ ਆਉਣਗੇ, ਤੇ ਫਿਰ ਆਲਰੇਡੀ ਆਪਾਂ ਕਹਿ ਲਈਏ ਕਿ ਇੱਕ ਮੁੱਢ ਤੁਸੀਂ ਬੰਨ੍ਹ ਰਹੇ ਹੋ ਤੇ ਕਲੇਮ ਤੁਸੀਂ ਕਰ ਰਹੇ ਹੋ ਕਿ ਅਸੀਂ ਤਾਂ ਜੀ ਬੜੇ ਇਨਕਲਾਬੀ ਹਾਂ, ਅਸੀਂ ਪੰਜਾਬ ਨੂੰ ਜਿਹੜਾ ਹੈ ਰੰਗਲਾ ਪੰਜਾਬ ਬਣਾਉਣਾ ਹੈ।
ਹਾਂ ਉਹ ਆਉਣਗੇ, ਹਾਂਜੀ ਹਾਂਜੀ ਉਹ ਆਉਣਗੇ।
ਫਿਰ ਇਹ ਜਿਹੜਾ ਹੈਗਾ ਸਵਾਲ ਜਿਹੜੇ ਲੋਕਾਂ ਦੇ ਸਵਾਲ ਨੇ, ਜਿਹੜੇ ਆਮ ਆਪਾਂ ਉੱਠਦੇ ਹੋਏ ਸੋਸ਼ਲ ਮੀਡੀਆ ਤੇ ਵੀ ਦੇਖਦੇ ਹਾਂ ਜਾਂ ਵੈਸੇ ਵੀ ਜਿਹੜੇ ਸਾਨੂੰ ਨਜ਼ਰ ਆਉਂਦੇ ਹੈਗੇ ਨੇ।
ਜਿਹੜੇ ਹੁਣ ਤੋਂ ਰੀਨਿਊ ਹੋ ਰਹੇ ਆਧਾਰ ਕਾਰਡ ਜਾਂ ਨਵੇਂ ਬਣ ਰਹੇ ਹੈਗੇ ਆ, ਉਹਦੇ ਵਿੱਚੋਂ ਪੰਜਾਬੀ ਚੋਂ ਨਾਂ ਜਿਹੜਾ ਬੰਦ ਕੀਤਾ ਜਾ ਰਿਹਾ ਹੈਗਾ।
ਹੂੰ।
ਸੋ ਉਹਦੇ ਵਿੱਚ ਅੰਗਰੇਜ਼ੀ ਤੇ ਹਿੰਦੀ ਵਾਲੇ ਨਾਂ ਹੀ ਜਿਹੜੇ।